ਅਗਨ ਜੋਤ ਜਗ ਪ੍ਰਗਟ ਹੋਈ, ਰੂਪ ਬੰਦੇ ਦਾ ਧਾਰ ਕੇ ਦੁਨੀਆਂ ਵਿੱਚ ਰੱਬ ਆਇਆ। ਲਾਏ ਚਰਨ ਜਦੋਂ ਰਤਨਾਗਰ, ਧਰਤੀ ਨੇ ਧੰਨ ਤਨ ਗਾਇਆ। ਤੀਨ ਪੁੰਨ ਵਿੱਚ ਖੁਸ਼ੀਆਂ ਹੋਈਆਂ, ਨਰ ਨਾਰੀ ਗੁਣ ਗਾਏ। ਰਾਜਾ ਵਰਨ ਬੜਾ ਵਡ ਭਾਗੀ, ਜਿਸ ਕਰ ਨੂਰ ਸੁਹਾਏ। ਗਿਆਨ ਬਾਣੀ ਦੁਨੀਆਂ ਦੇ ਵਿੱਚ ਆਪ ਹਰੀ ਫੇਰਾ ਪਾਇਆ। ਭਾਰਦਵਾਜ ਰਿਖੀ ਦੇ ਨਾਰੀ ਸੁਣ ਕਰਤਾਰ ਪਠਾਈ। ਬ੍ਰਹਮਾ ਵਿਸ਼ਨੂੰ ਸ਼ੰਕਰ ਆਕਰ ਦਰ ਪਰ ਫੁੱਲ ਚੜਾਏ। ਸ਼ੇਸ਼ ਗਣੇਸ਼ ਮਹੇਸ਼ਾਂ ਗਾਇਆ ਵਾਹ ਵਾਹਰ ਰਾਇਆ। ਜਗਤ ਗੁਰੂ ਰਿਸ਼ੀਕੇਸ਼ ਨਿਰੰਜਨ ਚੂਜ ਬੇਅੰਤਰ ਚਾਏ। ਰਚ ਕੇ ਆਪਣੀ ਅੰਮ੍ਰਿਤ ਬਾਣੀ ਡੁੱਬਦੇ ਜੀਵ ਤਰਾਏ। ਭਾਰਦਵਾਜ ਬਲਰਾਮ ਚੰਦਰ ਕਾ ਹਰਿ ਆਪਣੀ ਸ਼ਰਣੀ ਲਾਇਆ। ਭਾਰਦਵਾਜ ਬਲਰਾਮ ਚੰਦਰ ਕੈ ਆਪਣੀ ਸ਼ਰਣੀ ਲਾਇਆ। ਬੱਕਰੀ ਨਾਲ ਚਿਤਰਿਆਂ ਤਾਂ ਏਕੇ ਘਾਟ ਪਲਾਇਆ ਪਾਣੀ। ਉਧਰ ਜਾ ਕੇ ਤਾਰਾ ਰਾਣੀ ਸੁਣਦੀ ਸੀ ਗੁਰਬਾਣੀ। ਜਿਨ ਜਿਨ ਗੁਰੂ ਕਾ ਰੰਗ ਲਾਇਆ, ਅੰਤ ਸਮੇਂ ਨਾਹੀ ਪਛਤਾਇਆ। ਉਹਦੇ ਅੰਮ੍ਰਿਤ ਦੇ ਵਿੱਚ ਨਹਾ ਕੇ ਪਾਪੀ ਵੀ ਤਰ ਜਾਵੈ। ਸ਼ਕਤੀ ਉਸ ਅੰਮ੍ਰਿਤ ਦੀ ਕਾਲੇ ਕਾਂਗਾ ਹੰਸ ਬਣਾਵੈ। ਉਸ ਅੰਮ੍ਰਿਤ ਨੇ ਤ੍ਰੇਤੇ ਯੁੱਗ ਵਿੱਚ ਮੋਇਆ ਰਾਮ ਜਗਾਇਆ ਐ। ਉਸ ਅੰਮ੍ਰਿਤ ਨੇ ਤ੍ਰੇਤੇ ਯੁੱਗ ਵਿੱਚ ਮੋਇਆ ਰਾਮ ਜਗਾਇਆ। ਸ਼ਲੋਕ ਸੈਣ ਭਗਤ। ਸੈਣ ਬੜਾ ਵਡ ਭਗਤ ਹੈ ਸਿਮਰਨ ਦਾ ਪੂਰਾ। ਨਾਮ ਹਰੀ ਦਾ ਚੇਤਿਆ ਪੂਰਨ ਭਰਪੂਰਾ। ਸੇਵਾ ਜਗਤ ਸੰਤ ਜਨਾਂ ਦੀ ਕਰੇ, ਤਨ ਮਨ ਆਪਣਾ ਅੱਗੇ ਧਰੈ। ਸੇਵਾ ਸੰਤ ਜਨਾਂ ਦੀ ਕਰੇ, ਤਨ ਮਨ ਆਪਣਾ ਅੱਗੇ ਧਰੇ। ਰਾਜਨ ਦੇ ਕਰ ਕਰੇ ਮਜੂਰੀ, ਰਾਤ ਦਿਵਸ ਮਨ ਸਰਬ ਸਬੂਰੀ। ਪੱਖਾ ਚੱਲੇ ਪਾਣੀ ਟੋਵੇ, ਟਹਿਲ ਕਮਾਵੇ ਪੂਰੀ। ਸੇਵਾ ਦਾ ਨਿਤ ਨੇਮੀ ਪੱਕਾ, ਇੱਕ ਪਲ ਵੀ ਨਾ ਖੁੰਝੇ। ਹਰ ਹੀਰੇ ਦੀ ਭਗਤੀ ਕਰਦਾ, ਚਾਰ ਪਹਿਰ ਬੈ ਭੁੰਜੇ। ਕਰਕੇ ਜਾਪ ਨਿਰੰਜਨ ਜੀ ਦਾ ਵਾਲ ਵਾਲ ਖੁਸ਼ ਕੀਤਾ। ਦੁੱਖ ਸੁਖ ਏਕ ਬਰਾਬਰ ਜਾਣੀ, ਈ ਭਗਤਾਂ ਦੀ ਰੀਤੈ। ਸੱਚਾ ਸੁੱਚਾ ਅੰਮ੍ਰਿਤ ਵਰਗਾ, ਮਾਲਕ ਦੇ ਮਨ ਭਾਇਆ।
ਏਕ ਘੜੀ ਹਰ ਕੋ ਨੀ ਵਿਸਰੇ, ਮਨ ਹਰ ਨਾਲ ਜਮਾਇਆ। ਕੁਦਰਤ ਕਰਕੇ ਸਾਧੂ ਉਸ ਕੋ ਮਿਲਨ ਕਰੇ ਚੱਲ ਆਈ। ਸੇਵਾ ਬਾਝ ਮਿਲੇ ਨੀ ਮੇਵਾ ਨਾ ਮਿਲਦੀ ਵਡਿਆਈ। ਸੰਤਾਂ ਦੀ ਸੇਵਾ ਵਿੱਚ ਰੁੰਝਾ ਇੱਕ ਮਨ ਟੈਲ ਕਮਾਈ। ਰਾਜਨ ਦੇ ਕਰ ਜਾਣਾ ਉਸ ਦੇ ਮਨ ਚੋਂ ਯਾਦ ਭੁਲਾਈ। ਭੁੱਲੀ ਯਾਦ ਭਗਤ ਨੂੰ ਤੱਕ ਕੇ ਆਪ ਨਿਰੰਜਨ ਆਈ। ਉਹਦੀ ਥਾਂ ਤੇ ਰੱਬ ਨੇ ਉਸ ਰਾਜਨ ਦੀ ਟਹਿਲ ਕਮਾਈ। ਐਸਾ ਕੌਤਕ ਦੇਖ ਭਗਤ ਨੇ ਛੋੜ ਦਿੱਤਾ ਸਭ ਧੰਦਾ। ਕਹਿੰਦਾ ਹੁਣ ਮੈਂ ਤੇਰੀ ਟਹਿਲ ਕਮਾਊਂ ਬ੍ਰਹਮਾਨੰਦੈ, ਮੈਂ ਹੂੰ ਤੇਰਾ ਦੀਨ ਚਕੋਰਾ ਅਸਮਾਨਾਂ ਦੇ ਚੰਦਾ। ਮੈਂ ਹੂੰ ਤੇਰਾ ਦੀਨ ਚਕੋਰਾ ਅਸਮਾਨਾਂ ਦੇ ਚੰਦਾ। ਸ਼ਲੋਕ ਰਤਨੀ ਸਿਮਰਨ ਨਾਮ ਤੇਰਾ ਭਵ ਖੰਡਨਾ, ਕਰ ਪਰਵਾਨ ਰੰਜਨਾ, ਭਗਤ ਜਨਾਂ ਦੀ ਬੰਦਨਾ, ਸੀਸ ਚੁਕੇ ਰਘੁਨੰਦਨਾ। ਅਸਮਾਨਾਂ ਦੇ ਚੰਦਨਾ, ਰਿਸ਼ੀ ਕੇਸ ਜਸ ਤੈਂਦੜਾ, ਕਾਟੇ ਜਮ ਕੀ ਫੰਦਨਾ, ਟੁੱਟਣ ਚੁਰਾਸੀ ਫੰਦਨਾ। ਸਿਮਰਨ ਤੇਰਾ ਹੇ ਹਰੀ, ਦੁਸ਼ਟ ਦਮਨ ਕੋ ਰੰਦਨਾ। ਰਤਨਾ ਗਰ ਪਰਮਾਤਮਾ, ਨਿਰਗੁਣ ਸੁਰਗੁਣ ਆਤਮਾ, ਕੌਣ ਕਰੇ ਬਿਨ ਤੈਂਦੜੇ, ਦੁਖ ਦਰਦ ਕਾ ਖਾਤਮਾ। ਸਰਬ ਕਲਾ ਭਰਪੂਰਨਾ, ਭਗਤ ਜਨਾਂ ਤੂੰ ਦੂਰ ਨਾ। ਤੀਨ ਪਵਨ ਮਸ਼ਹੂਰ ਨਾ, ਜੋ ਜਨ ਤੇਰਾ ਦਾਸ ਹੋ, ਜਮ ਦੂਤਾ ਨਾ ਕੂਰਨਾ। ਤੂੰ ਹੀ ਏਕ ਅਕਾਲ ਹੈ, ਮਨਸਾ ਕੀ ਸਭ ਪੂਰਨਾ। ਵਿਸਰ ਗਿਆ ਜੋ ਆਪ ਕੋ, ਵਿੱਚ ਨਰਕਾਂ ਦੇ ਛੂਰਨਾ। ਬ੍ਰਹਮਾਨੰਦ ਪਿਆਰਿਆ, ਚੰਦ ਸੂਰਜ ਸਭ ਤਾਰਿਆ, ਜੋ ਵਿਸਰੇ ਜਸ ਤੈਂਦੜਾ, ਘੋਰ ਨਰਕ ਵਿੱਚ ਡਾਰਿਆ। ਭਗਤ ਗਿਆ ਸੱਚ ਖੰਡ ਨੂੰ, ਮਨਮੁਖ ਬਾਜੀ ਹਾਰਿਆ। ਜੋ ਤੇਰੀ ਨਿੰਦਾ ਕਰੇ, ਜਮਰੇ ਪਕੜ ਸੋ ਮਾਰਿਆ। ਸਭ ਸਰੀਕ ਪਿਆਰ ਹੈ, ਦੁਨੀਆ ਸਿਰਜਣਹਾਰਿਆ। ਰਚ ਕੇ ਅੰਮ੍ਰਿਤ ਬਾਣੀਆਂ, ਸਭ ਜਗ ਡੁੱਬਦਾ ਤਾਰਿਆ। ਦੀਨਾ ਨਾਥ ਦਤਾਰ ਜੀ, ਵਾਲਮੀਕ ਨਿਰੰਕਾਰ ਜੀ, ਅਵਗੁਣ ਬਖਸ਼ਣਹਾਰ ਜੀ, ਸਭ ਕੋ ਲਾਓ ਪਾਰ ਜੀ, ਜੋ ਜਨ ਪੜੇ ਦਵਾਰ ਜੀ। ਗਿਆਨ ਨਾਥ ਤੁਮ ਕੋ ਕਰੇ ਕੋਟ ਕੋਟ ਵਾਰ ਨਮਸਕਾਰ ਜੀ। ਦੋਹਰਾ। ਦੋ ਹੱਥ ਜੋੜ ਕਰੀ ਰਜੋਈ, ਸੁਣ ਲੈ ਠਾਕੁਰ ਮੇਰੇ, ਸਭ ਕੀ ਆਸਾ ਪੂਰਨ ਹੋਵੈ, ਜੋ ਆਵੇ ਦਰ ਤੇਰੈ। ਬਿਨ ਤੇਰੇ ਨਾ ਲੱਗਦੇ ਭੋਗ, ਤੂੰ ਹੀ ਭਗਤ ਜਨਾਂ ਦਾ ਜੋਗ।
ਐਸਾ ਨਾਮ ਨਿਰੰਜਨ ਤੇਰਾ, ਜਨਮ ਜਨਮ ਦੇ ਕੱਟੇ ਰੋਗ। ਮਹਿਮਾ ਤੇਰੀ ਅਪਰੰਪਾਰ, ਦੀਨ ਦਰਦ ਦੁਖ ਹਰਤਾ, ਤੂੰ ਹੀ ਦੀਨ ਦੁਨੀ ਜਸਾਲੇ, ਸਭ ਕੀ ਪਾਲਣ ਕਰਤਾ। ਓਮ ਨਾਮ ਜੋ ਪ੍ਰਗਟ ਹੋਇਆ, ਵਾਲਮੀਕ ਨਿਰੰਕਾਰੈ। ਹੁਕਮ ਤੇਰੇ ਵਿੱਚ ਘੁੰਮਦਾ ਮਾਧੋ, ਗਗਨ ਮੰਡਲ ਤੱਕ ਸਾਰੈ। ਨਾਰਦ ਸਾਰਦ ਕਰਦੇ ਤੇਰੀ ਪੂਜਾ ਸ਼ਾਮ ਸਵੇਰੇ, ਲక్ష్ਮੀ ਗਾਵੇ ਵਿਸ਼ਨ ਪਦੇ, ਰਘੁਨੰਦਨ ਮਾਲਾ ਫੇਰੈ। ਸ਼ੇਸ਼ ਗਣੇਸ਼ ਮਹੇਸ਼ ਮੁਨੀ ਸਭ ਕਰਦੇ ਉਸਤਤ ਤੇਰੀ ਨੰਦਾ। ਸੋਹੀ ਨਾਮ ਸਾਰਨ ਤੇਰਾ, ਕਰਮ ਜਿਨਾ ਦਾ ਹੋਵੇ ਮੰਦਾ। ਗਿਆਨ ਪੁਜਾਰੀ ਹਰਦਮ ਤੇਰਾ, ਤੂੰ ਹੀ ਰਖਵਾਲਾ ਮੇਰਾ। ਦੇ ਸਿਰ ਹਾਥ ਲੋ ਰਖ ਗੋਬਿੰਦ, ਕਾਟੋ ਜਨਮ ਹਨੇਰਾ। ਦੁਖ ਨਾਸੇ ਉਤਰੇ ਸਭ ਰੋਗ, ਤੇਰਾ ਰਾਜ ਅਟਲ ਹੈ। ਤੀਨ ਪਵਨ ਵਿਚਕਾਰ, ਅੰਤ ਨਿਉ ਗੁਜ ਆਮਦਾ, ਲੀਲਾ ਪਰੰਪਾਰ। ਅਗਮ ਗੋਚਰ ਪ੍ਰੀਤਮਾ, ਮੈਂ ਮਛਲੀ ਤੂੰ ਨੀਰ। ਤੂੰ ਭਗਵੰਤਾ ਤੂੰ ਸਤਵੰਤਾ, ਤੂੰ ਪੀਰਾਂ ਸਿਰ ਪੀਰ। ਜੋ ਕੋ ਜਗ ਵਿੱਚ ਵਰਤਦਾ, ਸਭ ਤੇਰਾ ਪਸਾਰ। ਤੂੰ ਸੱਚਾ ਨਿਰੰਕਾਰ ਹੈ, ਰਤਨ ਗਰ ਜਗਤਾਰ। ਰਿਖੀ ਕੇਸ ਪਰਮਾਤਮਾ ਸਮਨਾਥਾ ਸਿਰਨਾਥ, ਜਿਤਨੇ ਜੀਵ ਜਹਾਨ ਮੈਂ ਬਸਤ ਸਭਨ ਦੇ ਸਾਥ। ਓਮ ਨਾਮ ਜਸ ਤੈਂਦੜਾ, ਓਮ ਤੁਮਾਰਾ ਨਾਮ, ਓਮ ਤੁਮਾਰੀ ਕੀਰਤੀ, ਓਮ ਤੁਮਾਰਾ ਗਾਮ। ਓਮ ਅੰਦਰ ਬੈ ਲਿਖੀ ਰਮੈਣਾ, ਓਮ ਅੰਦਰ ਵਰਤਾਈ। ਓਮ ਅੰਦਰ ਸ਼੍ਰੀ ਰਾਮਚੰਦਰ ਕੋ ਬਖਸ਼ ਦਿੱਤੀ ਵਡਿਆਈ। ਬ੍ਰਹਮਾ ਵਿਸ਼ਨੂੰ ਓਮ ਕੋ ਮਾਨੇ, ਓਮ ਨਾਮ ਸਗਲੇ ਸਲਮਾਨੇ। ਓਮ ਕੀ ਪੂਜਾ ਸ਼ੰਕਰ ਕਰੇ, ਓਮ ਨਾਮ ਧਿਆਨਾ ਤਰੇ। ਓਮ ਨਾਮ ਨਾਰਦ ਕਾ ਗੀਤ, ਓਮ ਨਾਮ ਸਰਬਤ ਕਾ ਮੀਤ। ਓਮ ਨਾਮ ਕੇ ਅੱਖਰ ਦੋਏ, ਵਾਲਮੀਕ ਜਸ ਪ੍ਰਗਟ ਹੋਏ। ਗਿਆਨਨਾਥ ਕਰ ਗੁਰੂ ਸੰਗ ਪ੍ਰੀਤ, ਰਿਖੀ ਕੇਸ ਕੀ ਇਹੀ ਰੀਤ। ਕੈ ਸ਼ਿਸ਼ ਮਾਨਸ ਸੋਈ ਤਰੇ, ਜੋ ਸਾਬਾ ਵਾਲਮੀਕ ਦੀ ਭਰੈ। ਲਾਲ ਰਤਨ ਗੋਪਾਲ, ਧੰਨ ਗੁਰੂ ਧੰਨ ਗੁਰੂ ਧੰਨ ਗੋਪਾਲ, ਤੂੰ ਹਰ ਹੀਰੈ ਸਭਨਾ ਨਾਲ। ਧੰਨ ਗੁਰੂ ਧੰਨ ਗੁਰੂ ਧੰਨ ਨਿਰੰਕਾਰ, ਤੇਰੀ ਰਚਨਾ ਸਭ ਸੰਸਾਰ। ਧੰਨ ਗੁਰੂ ਧੰਨ ਗੁਰੂ ਧੰਨ ਨਿਦਾਨ, ਸ਼ਕਤੀ ਤੇਰੀ ਬੜੀ ਮਹਾਨ। ਧੰਨ ਗੁਰੂ ਧੰਨ ਗੁਰੂ ਧੰਨ ਭਗਵਾਨ, ਕੱਖਾਂ ਦੇ ਵਿੱਚ ਪਾਈ ਜਾਣ।
ਜਿੱਥੇ ਬਹਿ ਕੇ ਰਚੀ ਰਮੈਣ, ਵੱਡੇ ਭਾਗਾਂ ਵਾਲਾ ਥਾਨ। ਧੰਨ ਗੁਰੂ ਧੰਨ ਗੁਰੂ ਧੰਨ ਕਿਰਪਾਲ, ਤੇਰਾ ਨਾਮ ਕਟੇ ਜੰਜਾਲ। ਜੋ ਜਨ ਤੁਮਰੀ ਭਗਤੀ ਲਾਗੈ, ਹੋਵੇ ਨਾਹੀ ਵਿੰਗਾ ਵਾਲ। ਧੰਨ ਗੁਰੂ ਧੰਨ ਗੁਰੂ ਧੰਨ ਨਿਰੰਜਨ, ਦੁੱਖ ਦਰਦ ਸਭਨਾ ਦੇ ਖੰਡਨ। ਤੂੰ ਹੀ RAM ਨਾਮ ਦਾ ਛੰਦਨ, ਤੋੜੇ ਕੋਟ ਜਨਮ ਦੇ ਫੰਦਨ। ਧੰਨ ਗੁਰੂ ਧੰਨ ਗੁਰੂ ਧੰਨ ਰਿਖੀਕੇਸ਼, ਘਟ ਘਟ ਮੈਂ ਤੂੰ ਹੀ ਪ੍ਰਵੇਸ਼। ਸਭਨੀ ਥਾਈ ਤੇਰੀ ਰੱਖ, ਹੋਵੇ ਦੇਸ ਪਵਾਂ ਪ੍ਰਦੇਸ। ਭਾਰਦਵਾਜ ਰਿਖੀ ਸੱਚ ਬੋਲਾ, ਭਗਤ ਲੱਗੇ ਨਾ ਤੱਤੈ ਚੋਲਾ। ਵਾਲਮੀਕ ਸਰਬ ਕਟਵਾਸੀ, ਸਾਧੂ ਸੰਤ ਮਹੰਤ ਉਦਾਸੀ। ਸੋਈ ਏਕ ਸੱਚਾ ਅਵਿਨਾਸ਼, ਗਿਆਨ ਜੁਗੋ ਜੁਗ ਗੁਰੂ ਕਾ ਦਾਸ। ਪ੍ਰਗਟ ਭਜਨ ਪ੍ਰਗਟ ਪ੍ਰਕਾਸ਼, ਕਾਸ਼ੀ ਸ਼ਹਿਰ ਦੇ ਅੰਦਰ ਚੱਲ ਆਇਆ ਕੋਈ ਬਣਜਾਰਾ ਦੂਰ ਦਾ। ਸਾਰੇ ਜੱਗ ਤੇ ਪਵੇ ਚਮਕਾਰਾ ਗੁਰੂ ਦੇ ਇਲਾਹੀ ਨੂਰ ਦਾ। ਤੱਕਿਆ ਬ੍ਰਹਮਾਨੰਦ ਵਰਾਗੀ, ਗਗਨ ਮੰਡਲ ਚੋਂ ਆਉਂਦਾ ਤਾਰਾ। ਚੰਦ ਵਾਂਗਰ ਮਾਰੇ ਚਮਕਾਰੇ, ਮਨ ਮੋਹਣਾ ਤੇ ਬੜਾ ਨਿਆਰਾ। ਟੁੱਟੀਆਂ ਚੁਰਾਸੀ ਜਾਲੀਆਂ, ਜਿਨ੍ਹਾਂ ਜਿਨ੍ਹਾਂ ਦਾ ਦਰਸ਼ਨ ਪਾਇਆ। ਪੰਜ ਤਾਰੇ ਸੰਗ ਇਸ ਤਾਰੇ ਨੂੰ ਜੱਗ ਵਿੱਚ ਛੱਡਣ ਆਏ। ਬ੍ਰਹਮਾ ਵਿਸ਼ਨੂੰ ਸ਼ੰਕਰ ਨਾਰਦ ਇੰਦਰ ਫੁੱਲ ਬਰਸਾਏ। ਪਾਪਾਂ ਵਾਲੀ ਭੀੜ ਦੇਖ ਕੇ ਫੇਰਾ ਰੱਬ ਨੇ ਜਗਤ ਵਿੱਚ ਪਾਇਆ। ਮਾਤ ਲੋਕ ਦੀ ਧਰਤੀ ਉੱਤੇ ਜਿੱਦਣ ਕਰੇ ਉਤਾਰੇ, ਉਦਨ ਅੰਬਰ ਦੇ ਵਿੱਚ ਚੰਦਾ ਮਾਰ ਰਿਹਾ ਚਮਕਾਰੀ। ਮਾਤ ਲੋਕ ਦੀ ਧਰਤੀ ਉੱਤੇ ਜਿੱਦਣ ਕਰੇ ਉਤਾਰੇ, ਉਦਨ ਅੰਬਰ ਦੇ ਵਿੱਚ ਚੰਦਾ ਮਾਰ ਰਿਹਾ ਚਮਕਾਰੇ। ਮਾਘ ਵਾਲੀ ਪੁੰਨਿਆਂ ਨੂੰ ਸੱਚੇ ਰੱਬ ਨੇ ਦੀਦਾਰ ਦਿਖਾਇਆ। ਦਾਈ ਮਨ ਵਿੱਚ ਕਰੇ ਵਿਚਾਰਾਂ, ਇਹ ਬਾਲਕ ਹੈ ਕੈਸਾ, ਹੁਣ ਤੱਕ ਤੱਕਿਆ ਨਾਹੀ ਕੋਈ ਮੈਂ ਇਸ ਬਾਲਕ ਜੈਸਾ। ਮਾਤਾ ਨੇ ਸੱਚੀ ਜੋਤ ਜਾਣ ਕੇ ਮੱਥਾ ਚੁੰਮ ਕੇ ਕਲੇਜੇ ਨਾਲ ਲਾਇਆ। ਪਰੀਆਂ ਇੰਦਰਪੁਰੀ ਚੋਂ ਆਈਆਂ, ਲੱਖ ਲੱਖ ਦੇਣ ਵਧਾਈਆਂ। ਸਤਿਗੁਰੂ ਜੀ ਦੇ ਪ੍ਰਗਟ ਦੀਆਂ ਖੁਸ਼ੀਆਂ ਜਗਤ ਮਨਾਈਆਂ। ਆਣ ਕੇ ਗੋਪਾਲ ਜਗ ਤੇ ਰਵਿਦਾਸ ਨਾਮ ਆਪਣਾ ਰਖਾਇਆ। ਭਜਨ ਰਤਨ ਪ੍ਰਕਾਸ਼ ਗੁਰੂ ਰਵਿਦਾਸ ਜੀ ਕਾ ਕਾਸ਼ੀ ਵਾਲਿਆ ਕੰਗਣ ਸਨ ਘੱਲੇ ਗੰਗਾ ਨੇ ਤੈਨੂੰ ਰੱਬ ਜਾਣ ਕੇ। ਕੀਤੇ ਚੋਜ ਨੇ ਬੇਅੰਤ ਨਿਆਰੇ ਦੁਨੀਆਂ ਦੇ ਵਿੱਚ ਆਣ ਕੇ। ਸੁਣ ਕਰ ਤੇਰੀ ਅੰਮ੍ਰਿਤ ਬਾਣੀ, ਟੁੱਟੇ ਕਾਲ ਜਾਲ ਦੀ ਤਾਣੀ। ਰੋਗ ਦਿੱਤਾ ਕਰ ਚੋਜ ਵਡਾਣੀ, ਫੁੱਟਿਆ ਘੜਿਆਂ ਦੇ ਵਿੱਚ ਪਾਣੀ। ਜਾ ਕੇ ਗੋਰਖਨਾਥ ਦੇ ਟਿੱਲੇ ਮੇਰ ਭਰੀ ਜਦ ਨਜ਼ਰ ਹਲਾਵੈ।
ਨਾਗ ਫੁੱਲਾਂ ਦਾ ਹਾਰ ਬਣਾਵੈ, ਜਿੰਨਾ ਥਾਵਾਂ ਤੇ ਚਰਨ ਲਗਾਵੈ, ਤਿੰਨ ਥਾਵਾਂ ਵਡ ਭਾਗ ਲਗਾਵੈ। ਛਾਣ ਬਿਰਛ ਦੀ ਢਲੇ, ਸ਼ਿਲਾ ਪੱਕ ਕਰ ਉੱਪਰ ਠਾਈ, ਨੀਲਾ ਪੰਡਤ ਨੂੰ ਦਖਲਾਈ। ਕੰਗਣਾ ਦਾ ਕੁਝ ਮੇਜ ਨਾ ਆਵੈ, ਪੰਡਤ ਮੁਖੋ ਧੰਨ ਧੰਨ ਗਾਵੈ। ਗੰਗਾ ਵਗਦੀ ਪੱਥਰ ਦੇ ਥੱਲੇ, ਗੰਗਾ ਜਮਨਾ ਦੇ ਕਟ ਬੇਲੇ, ਦੀਨ ਦਿਆਲ ਰੰਗਾਂ ਵਿੱਚ ਖੇਲੇ। ਪੰਡਤ ਸਾਰੇ ਬਣ ਗਏ ਚੇਲੇ, ਪਿੱਤਰ ਜਦੋਂ ਪਿੱਤਰਾਂ ਸੰਗ ਮੇਲੇ। ਪੁੱਠੇ ਪਾਸਿਓਂ ਗੰਗਾ ਦਾ ਜਲ ਚੱਲੇ, ਦਰਸ਼ਨ ਤੇਰਾ ਕਰਕੇ ਪਿਆਰੇ, ਜਾਂਦੇ ਵਿਗੜੇ ਕਾਜ ਸਵਾਰੇ। ਉਪਮਾ ਤੇਰੀ ਅਪਰੰਪਾਰੇ, ਅਸਮਾਨਾਂ ਵਿੱਚ ਗਾਵਨ ਤਾਰੇ। ਗੁਰੂ ਰਵਿਦਾਸ ਬੱਲੇ ਬੱਲੇ। ਦੋਹਰਾ। ਮੰਦਰ ਹੋਵੇ ਪਵਾਂ ਮਸੀਤ, ਹਰ ਹਰ ਚਾਵੇ ਪ੍ਰੇਮ ਪ੍ਰੀਤ। ਹਰ ਹਰ ਉਸ ਕੇ ਕਾਜ ਸਵਾਰੈ, ਜੋ ਜਨ ਉਸ ਦਾ ਨਾਮ ਚਿਤਾਰੈ। ਗਲ ਵਿੱਚ ਪਾ ਕੇ ਭਗਮਾ ਭੇਸ, ਗਾਲੈ ਦੇਸ ਪਵਾਂ ਪਰਦੇਸ। ਸਿਮਰਨ ਬਾਝ ਨਿਓ ਗਤ ਹੋਣੀ, ਪਾਪਣ ਜਿੰਦੜੀ ਜਮਦਰ ਰੋਣੀ। ਨਾਮ ਜਪੰਦੜੇ ਸਦਾ ਨਿਹਾਲ, ਨੇੜ ਨ ਆਵੇ ਦੁਬਤਾ ਕਾਲ। ਪਾਪੀ ਦਾ ਮੂੰਹ ਹੋਵੇ ਕਾਲਾ, ਜਮ ਦੋਜ਼ਖ ਦੀ ਅੱਗ ਵਿੱਚ ਜਾਲਾ। ਜੋ ਮਮਤਾ ਦੇ ਦਾਗ ਲਗਾਵੈ, ਮਾਨਸ ਚੋਲਾ ਜਲ ਬਲ ਜਾਵੈ। ਕਹਿ ਰਵਿਦਾਸ ਗੁਰੂ ਫਰਮਾਇਆ, ਇਥੇ ਕੀਤਾ ਅੱਗੇ ਪਾਇਆ। ਅਵਤਾਰ ਪ੍ਰਗਟ ਰੱਬ ਅੱਗੇ ਜਦ ਦੁਖੀਆਂ ਨੇ ਕੀਤੀ ਕੂਕ ਪੁਕਾਰ, ਪੀੜ ਜ਼ੁਲਮ ਦੀ ਦੇਖ ਕੇ ਧਾਰ ਲਿਆ ਅਵਤਾਰ। ਮਾਘ ਮਹੀਨਾ ਦੁਨੀਆ ਦੇ ਵਿੱਚ ਚੜਿਆ ਚਾਈ ਚਾਈ, ਜੋਤ ਨਿਰੰਜਨੀ ਪ੍ਰਗਟ ਹੋਈ, ਭਾਗ ਲੱਗੇ ਸਭ ਥਾਈ। ਚਾਨਣ ਚਾਰ ਚਫੇਰੇ ਹੋਇਆ, ਮਿਟ ਗਿਆ ਧੁੰਦੂਕਾਰ। ਅੰਬਰਾਂ ਦੇ ਵਿੱਚ ਚਮਕੇ ਚੰਦਾ ਪੁੰਨਿਆਂ ਵਾਲੀ ਰਾਤ, ਮਾਂ ਕਲਸੀ ਨੂੰ ਮਿਲ ਗਈ ਬਹੁਤ ਅਮੋਲਕ ਦਾਤ। ਗੋਦੀ ਦੇ ਵਿੱਚ ਖੇਲਦਾ ਸੂਰਜ ਦਾ ਚਮਕਾਰ, ਤਨ ਤਨ ਮਾਂ ਵਡਭਾਗ ਨੇ ਜੰਮਿਆ ਪੁੱਤ ਗੋਪਾਲ। ਇੰਦਰਪੁਰੀ ਵਿੱਚ ਵੱਜ ਗਏ ਸੰਖਨਾਦ ਕੜਿਆਲ। ਸੁਰ ਨਰ ਮੁਨਿ ਜਨ ਦੇਵਤਿਆਂ ਮਿਲ ਕੀਤਾ ਮੰਗਲ ਚਾਰ। ਸ਼ੇਸ਼ ਗਣੇਸ਼ ਮਹੇਸ਼ਾਂ ਗਾਈ ਮਿੱਠੜੀ ਮਿੱਠੜੀ ਬਾਣੀ। ਕਰ ਕਰ ਦੇ ਵਿੱਚ ਖੁਸ਼ੀਆਂ ਹੋਈਆਂ ਤੁਮ ਤੁਮੀ ਅਸਮਾਨੀ। ਆਖਣ ਬ੍ਰਹਮਾ ਵਿਸ਼ਨੂੰ ਕਿਸ਼ਨ ਸ਼ਿਵ ਵੱਡਾ ਏ ਕਲਾਕਾਰ। ਦੇਖ ਚਮਕਦਾ ਨੂਰੀ ਤਾਰਾ ਰਾਮਾਨੰਦ ਚਲਿਆ ਏ। ਕੁਦਰਤ ਦੇਖ ਵਾ ਪਾਰ ਵੈਰਾਗੀ ਵਾਹੁ ਵਾਹੁ ਗਾਏ। ਸੱਚੀ ਮੂਰਤ ਜਾਣ ਦੋ ਹੱਥ ਜੋੜ ਕਰੀ ਨਮਸਕਾਰ। ਸ਼ਲੋਕ ਸੈਣ ਜੀ ਸੈਣ ਭਲਾ ਸਭ ਜਗਤ ਕਾ, ਮੰਗੇ ਸ਼ਾਮ ਸਵੇਰ।
ਨੀਵਾਂ ਜਾਣੇ ਆਪ ਕੋ ਉੱਚਾ ਹੋਵੇ ਫੇਰ। ਸਿੰਬਲ ਰੁੱਖ ਹੰਕਾਰਿਆ, ਉੱਚਾ ਦੇਖ ਬਲਾਸ, ਨੀਵਾਂ ਫਲਿਆ ਚੌਗਣਾ, ਉੱਚਾ ਗਿਆ ਨਰਾਸ। ਗਰਭ ਬੁਰਾ ਜੇ ਕੋ ਕਰੇ, ਜਮਦਰ ਖਾਵੇ ਮਾਰ। ਭਗਤ ਮਿਲਨ ਵਡਿਆਈਆਂ, ਪਾਪੀ ਨੂੰ ਫਟਕਾਰ। ਮੰਦੇ ਤੰਦੇ ਪਾਪ ਹੈ, ਕਰਮ ਪਲਾ ਵਡ ਜੋਗ। ਕੱਟੇ ਸਿਮਰਨ ਰੱਬ ਦਾ, ਜਨਮ ਮਰਨ ਦੇ ਰੋਗ। ਵਲ ਛਲ ਕਰਕੇ ਖਾਵਣਾ, ਨਿਗੁਰਿਆਂ ਦੀ ਕਾਰ। ਲੇਖਾ ਤੇਥੋਂ ਮੰਗਣਾ, ਸੱਚੇ ਸਤ ਕਰਤਾਰ। ਉੱਚਾ ਨੀਵਾਂ ਕੋ ਨਾਹੀ, ਕਰ ਸਭ ਨਾਲ ਪਿਆਰ। ਮੇਰੀ ਮੇਰੀ ਕੀ ਕਰੇ, ਦੋ ਦਿਨ ਦੇ ਵਣਜਾਰ। ਸੋਲਾ ਭਜਨ ਗੁਣ ਗਾਵੋ ਪੂਰੇ ਸਤਿਗੁਰ ਦੇ, ਦੁਖ ਜਨਮ ਜਨਮ ਕਾ ਜਾਏ। ਜੋ ਜਨ ਆਨ ਕਰੇ ਗੁਰੂ ਸੰਗਤ, ਮਨ ਚੰਦੜੇ ਫਲ ਪਾਏ। ਜੇ ਕੋ ਲਾਗੇ ਗੁਰੂ ਕਾ ਰੰਗ, ਅੰਤ ਨਿਉ ਪਛਤਾਏ। ਘਰ ਵਿੱਚ ਟੋਟ ਰਹੇ ਨਾ ਕੋਈ, ਜੋ ਦਰ ਫੁੱਲ ਚੜਾਏ। ਸਤਿਗੁਰੂ ਜੀ ਦਾ ਨਾਮ ਜਹਾਜ, ਸਭ ਕੋ ਪਾਰ ਲਗਾਏ। ਵਾਲਮੀਕ ਪੂਰਨ ਪਰਮੇਸ਼ਰ, ਸਭ ਦੀ ਆਸ ਪੁਜਾਏ। ਵਾਲਮੀਕ ਪੂਰਨ ਪਰਮੇਸ਼ਰ, ਸਭ ਦੀ ਆਸ ਪੁਜਾਏ। ਭਜਨ ਰਾਵਲ ਖੰਡ, ਸਵਰਗਾਂ ਦੇ ਰਾਜ ਮਿਲ ਗਏ, ਜਿਨ੍ਹਾਂ ਕੀਤੀਆਂ ਕਮਾਈਆਂ ਸੁਆਮੀ ਤੇਰੀਆਂ। ਰਾਜੇ ਬਲ ਤੇਰਾ ਨਾਮ ਧਿਆਇਆ, ਤਖਤ ਸੁਰਗਪੁਰੀ ਦਾ ਪਾਇਆ। ਡੁੱਬਦੀ ਬਚਾਈ ਦੁਨੀਆ, ਪਾ ਕੇ ਜਗ ਤੇ ਗੋਪਾਲ ਜੀ ਤੂੰ ਫੇਰੀਆਂ। ਰਘੁਪਤ ਰਾਜੇ ਨਾਮ ਧਿਆਇਆ, ਬਣ ਕੇ ਕ੍ਰਿਸ਼ਨ ਮਰਾਰੀ ਆਇਆ। ਤਾਰ ਕੇ ਬਰਾਟ ਰੂਪ ਨੂੰ, ਉਹਨੇ ਰੋਕੀਆਂ ਜ਼ੁਲਮ ਦੀਆਂ ਨੇਰੀਆਂ। ਰਾਜੇ ਵਿਸ਼ਵਾਮਿੱਤਰ ਗਾਇਆ, ਬ੍ਰਹਮਾ ਰਿਸ਼ੀ ਉਸ ਵੀ ਅਖਵਾਇਆ। ਇੱਕ ਵਾਰੀ ਰਾਮ ਆਖ ਕੇ ਉਹਨੇ ਲਾਤੇ ਸੀ ਬਦਾਨੇ ਉੱਤੇ ਬੇਰੀਆਂ। ਜਨਕ ਰਾਜੇ ਮੰਗਲ ਗਾਏ, ਸਣ ਦੇ ਹੀ ਸੁਰਗਾਂ ਨੂੰ ਜਾਏ। ਪਾਪੀਆਂ ਛਡਾਤਾ ਜਮਾਂ ਤੋਂ, ਲਾ ਕੇ ਰੱਬ ਨਾਲ ਸਦਰਾਂ ਉਚੇਰੀਆਂ। ਭਜਨ ਰਾਜਾ ਜੋਗੀ ਨਾਥ ਰਤਨ ਪ੍ਰਕਾਸ਼, ਅੱਜ ਆਇਆ ਮਾਲਕ ਦੁਨੀਆ ਦਾ, ਭਾਗ ਲੱਗੇ ਸਭ ਥਾਵਾਂ। ਚਾਨਣ ਹੋਇਆ ਚਾਰ ਚਫੇਰੇ, ਕੂਟ ਕਪਟ ਦੇ ਮਿਟੇ ਹਨੇਰੇ। ਲੱਖ ਲੱਖ ਸ਼ਗਨ ਮਨਾਵਾਂ। ਭਾਗਾਂ ਵਾਲੀ ਪੂਰਨ ਮਾਛੀ, ਆਇਆ ਅਮਰਪੁਰੀ ਦਾ ਵਾਸੀ।
ਕੌਲੀ ਤੇਲ ਚਵਾਵਾਂ। ਦੇਵਤਿਆਂ ਨੇ ਫੁੱਲ ਬਰਸਾਏ, ਨਰ ਨਾਰੀ ਮਿਲ ਮੰਗਲ ਗਾਏ, ਝੁਗ ਝੁਗ ਸੀਸ ਨਵਾਵਾਂ। ਆਇਆ ਜੱਗ ਵਿੱਚ ਰਚਨ ਰਮੈਣ, ਹੱਥੀ ਆਪਣੀ ਆਪ ਨਰੈਣ, ਤਨ ਬਲਿਹਾਰੇ ਜਾਵਾਂ। ਅੱਜ ਆਇਆ ਮਾਲਕ ਦੁਨੀਆਂ ਦਾ, ਭਾਗ ਲੱਗਣ ਸਭ ਥਾਵਾਂ। ਵੱਡਾ ਸਭ ਦੁਨੀਆਂ ਵਿੱਚ ਰਾਜ, ਵਾਲਮੀਕ ਸਤਿਗੁਰੂ ਮਹਾਰਾਜ। ਜਗ ਈਸ਼ਰ ਦੇ ਗੁਣ ਗਾਵਾਂ, ਜਗ ਈਸ਼ਰ ਦੇ ਗੁਣ ਗਾਵਾਂ। ਭਜਨ ਕੁਦਰਤ ਦਾ ਕਾਦਰ, ਇੱਕ ਕੱਖ ਨੂੰ ਪਿਆਰ ਦੇ ਕੇ ਲੱਖਾਂ ਨਾਲ ਕਿਵੇਂ ਤੂੰ ਲੜਾਏ ਮਾਲਕਾ। ਅਲਖ ਨਿਰੰਜਨ ਦੀਨਾ ਨਾਥ, ਹਾਰ ਜੀਤ ਸਭ ਤੇਰੇ ਹਾਥ। ਨਿੱਕੇ ਨਿੱਕੇ ਬਾਲਕਾਂ ਤੋਂ ਸੁਲਤਾਨਾਂ ਦੇ ਮਾਣ ਤੂੰ ਤੜਾਏ ਮਾਲਕਾ। ਜਿਸ ਵੱਲ ਹੋਵੇ ਆਪ ਗੋਪਾਲ, ਹੋਵੇ ਨਾਹੀ ਵਿੰਗਾ ਵਾਲ। ਵਾਂਗ ਤਾਰਿਆਂ ਦੇ ਅੰਦਰ ਸਮਾਨਾਂ ਦੇ ਤੀਰ ਤੂੰ ਚੜਾਏ ਮਾਲਕਾ। ਪੁੱਤਰੀ ਜਾਣ ਸੀਆ ਕੋ ਹਰੀ, ਲਵ ਕੁਸ਼ ਦੀ ਪਾਲਣ ਕਰੀ। ਸ਼ੇਸ਼ ਆਪਣੇ ਰੰਗਾਂ ਵਿੱਚ ਰੰਗ ਕੇ ਵਿਦਿਆ ਪੜ੍ਹਾਏ ਮਾਲਕਾ। ਕੁਦਰਤ ਤੇਰੀ ਬੜੀ ਮਹਾਨ, ਜੋਧੇ ਬਲੀਆਂ ਤੋਂ ਬਲਵਾਨ। ਹਨੂਮਾਨ ਬਲਕਾਰੀ ਕੱਚੇ ਸੰਧ ਨਾਲ ਬੰਨ ਖੜਾਏ ਮਾਲਕਾ। ਭਜਨ ਭਗਤੀ ਸਾਗਰ, ਚਮਕਦੇ ਪਿਆਰੇ ਰੱਬ ਦੇ, ਜਿਵੇਂ ਚਮਕਦੇ ਅੰਬਰ ਵਿੱਚ ਤਾਰੇ ਨੇ। ਭਗਤ ਧਰੂ ਕੀਤਾ ਜਪ ਪਹਾਰਾ, ਗਗਨ ਮੰਡਲ ਦਾ ਬਣਿਆ ਤਾਰਾ। ਕਾਲ ਨੇ ਬਲ ਬੰਦਨਾ ਕਰੀ, ਤਖਤ ਸੁਰਗ ਦਾ ਦਿਓ ਹਰੀ। ਇੱਕ ਵਾਰੀ ਰਾਮ ਆਖ ਕੇ ਉਹਨੇ ਤਪ ਦੇ ਅਗਨ ਕੁੰਡ ਠਾਰੇ ਨੇ। ਭਗਤੀ ਕਰਕੇ ਭਾਰਦਵਾਜ ਪਾਇਆ ਗੁਰੂ ਗਰੀਬ ਨਵਾਜ। ਲਵ ਕੁਸ਼ ਕੀਤਾ ਬੜਾ ਪਿਆਰ, ਬਖਸ਼ ਦਿੱਤਾ ਗੁਰੂ ਨਾਮ ਭੰਡਾਰ। ਜਨਕੀ ਦੀ ਕੀਤੀ ਪਾਲਣਾ, ਸਾਰੇ ਦੁਨੀਆ ਨੂੰ ਸਿਰਜਣਹਾਰੇ ਨੇ। ਜਨ ਜਨ ਕਰੀ ਹਰੀ ਸੰਗ ਪ੍ਰੀਤ, ਹਰ ਉਨਕਾ ਬਣ ਗਿਆ ਸੰਗੀਤ। ਦਰ ਪਰ ਸੁਨੇ ਗੁਰਬਾਣੀ, ਹਰੀ ਚੰਦ ਕੀ ਤਾਰਾ ਰਾਣੀ। ਜਿਨ੍ਹਾਂ ਨੇ ਉਹਦੀ ਕੀਤੀ ਬੰਦਗੀ, ਲੈਂਦੇ ਸੁਰਗਾਂ ਦੇ ਅੰਦਰ ਨਜ਼ਾਰੇ ਨੇ। ਤਰਿਆ ਜਪ ਕੇ ਕਾਂਗ ਬਸੁੰਡ, ਰਿਖੀਆਂ ਮੁਨੀਆਂ ਦੇ ਲੱਖ ਝੁੰਡ।
ਬੰਦਨਾ ਕੀਤੀ ਘੋਰ ਮਤੰਗ, ਉਦਰੇ ਆਪ ਕਰੋੜਾਂ ਸੰਗ। ਜੰਗਲਾਂ ਦੇ ਵਿੱਚ ਬੈਠ ਕੇ ਕੀਤੇ ਇੰਦਰ ਨੇ ਅਨੇਕਾਂ ਤਪ ਭਾਰੇ ਨੇ। ਭਜਨ ਅੰਮ੍ਰਿਤ ਪ੍ਰਕਾਸ਼ ਪਿੰਗਲੇ ਦਾ ਰੂਪ ਧਾਰ ਕੇ ਵਿਸ਼ਨੂੰ ਜਗਤ ਵਿੱਚ ਆਇਆ। ਦੁੱਖ ਭੰਜਨੀ ਬੇਰੀ ਦੇ ਹੇਠ ਵਾਲਮੀਕ ਦਾ ਅੰਮ੍ਰਿਤ ਪਾਨ, ਬੜੀ ਅਮੋਲਕ ਬਣਤ ਬਣਾ ਕੇ ਰਾਮਦਾਸ ਗੁਰੂ ਦੱਸਿਆ ਆਣ। ਦੱਬਿਆ ਤ੍ਰੇਤੇ ਯੁੱਗ ਦਾ ਕੱਲੂ ਕਾਲ ਦੇ ਅੰਦਰ ਪ੍ਰਗਟਾਇਆ ਹੈ। ਮਾਇਆ ਪਰਮਪਾਰ ਰਚਾਈ, ਸੀਤਾ ਰਜਨੀ ਬਣ ਕੇ ਆਈ। ਰਜਨੀ ਸੱਚੀ ਆਖ ਸੁਣਾਈ, ਬਾਬਲ ਪਿੰਗਲੇ ਨਾਲ ਵਿਹਾਈ। ਗੁੱਸੇ ਵਿੱਚ ਆ ਕੇ ਬਾਪ ਨੇ ਪੱਲੇ ਪਿੰਗਲੇ ਦੇ ਪੁੱਤਰੀ ਨੂੰ ਲਾਇਆ। ਹੇ ਮੇਰੇ ਰਾਮਾ ਕਹਿ ਕੇ ਖਾਰੀ ਸਿਰ ਆਪਣੇ ਤੇ ਧਰਦੀ। ਕਹਿੰਦੇ ਕੋਈ ਨਾ ਬਿਨ ਤੇਰੇ ਭਗਤ ਜਨੋਂ ਕਾ ਦਰਦੀ। ਅੰਬਰਾਂ ਦੇ ਤਾਰੇ ਆਖਦੇ ਇਹ ਕੀ ਖੇਲ ਮਹਾਰਾਜ ਤੂੰ ਰਚਾਇਆ। ਤੁਰਦੀ ਫਿਰਦੀ ਨੇ ਆ ਕੀਤਾ ਬੇਰੀ ਹੇਠ ਉਤਾਰਾ। ਜਿਹੜੀ ਥਾਂ ਸੀ ਅੰਮ੍ਰਿਤ ਕਾਂਗਾ ਹੰਸ ਬਣਾਵਨ ਹਾਰਾ। ਪਿੰਗਲੇ ਨਾ ਗਾਵੇ ਰਜਨੀ ਸਾਡੇ ਕੱਟ ਦੇ ਦਸੂੰਟੇ ਬਣ ਰਾਇਆ। ਪਿੰਗਲੇ ਨਾ ਗਾਵੇ ਰਜਨੀ ਸਾਡੇ ਕੱਟ ਦੇ ਦਸੂੰਟੇ ਬਣ ਰਾਇਆ। ਅਮਰ ਸ਼ਕਤੀ ਭੈਣ ਨਾਨਕੀ ਦੇ ਵੀਰ ਤੇਰੇ ਰੰਗ ਨੇ ਨਿਆਰੇ, ਮਿੱਠੇ ਮਿੱਠੇ ਮਨਮੋਹਣੇ ਬੜੇ ਪਿਆਰੇ ਪਿਆਰੇ ਪਿਆਰੇ। ਤੇਰੀ ਕਲਾ ਕਰਤਾਰ ਦੀ ਕਲਾ ਅੰਦਰ, ਹੁੰਦੀ ਗਾਰ ਅੰਦਰ ਉਹੀ ਗਾਰ ਤੇਰੀ। ਚੋਜਾਂ ਤੇਰੀਆਂ ਤੋਂ ਬਲਿਹਾਰ ਜਾਵਾਂ, ਮਹਿਮਾ ਗਾਉਂਦੇ ਨੇ ਚੰਦ ਤਾਰ ਤੇਰੀ। ਜਦੋਂ ਕਰ ਦੇਵੇਂ ਮੇਰ, ਮਿੱਠੇ ਹੋਣ ਪਾਣੀ ਖਾਰੇ। ਇੱਕੋ ਸ਼ਬਦ ਪਕਾ ਲਿਆ ਤੇਰਾ ਤੇਰਾ ਰਾਮ, ਚੌਦਾਂ ਨਾਈ ਆਖਿਆ ਦਿੱਤਾ ਤੋਲ ਗਦਾਮ। ਛਾਲ ਨਦੀ ਵਿੱਚ ਮਾਰ ਕੇ ਤਿੰਨ ਦਿਨ ਲਏ ਅਲੋਪ। ਤੂੰ ਬੈਠਾ ਸੱਚ ਖੰਡ ਮੇ ਜੱਗ ਵਿੱਚ ਢੂੰਡਣ ਲੋਗ। ਬਦਲ ਦੇਣ ਤਕਦੀਰਾਂ ਤੇਰੀ ਅੱਖ ਦੇ ਇਸ਼ਾਰੇ। ਭੈਣ ਨਾਨਕੀ ਦੇ ਵੀਰ ਤੇਰੇ ਰੰਗ ਨੇ ਨਿਆਰੇ। ਸੁੱਕੇ ਟੁਕੜਿਆਂ ਦੇ ਤੁਸੀਂ ਭੋਗ ਲਾਏ, ਫਟਕਾਰ ਦਿੱਤਾ ਪਿੱਛੇ ਕੂੜਿਆਂ ਨੂੰ। ਸੱਚ ਕੂੜ ਦਾ ਤੁਸੀਂ ਨਿਤਾਰ ਕਰਕੇ ਸੱਚੀ ਕਿਰਤ ਕਰਨੀ ਦੱਸੀ ਕੂੜਿਆਂ ਨੂੰ। ਜਿਹੜਾ ਆ ਗਿਆ ਦੁਆਰੇ ਬਾਜੀ ਜੱਗ ਦੀ ਨਾ ਹਾਰੇ। ਅੰਮ੍ਰਿਤ ਭਰੇ ਵਿੱਚ ਕੌੜਿਆਂ ਰੀਠਿਆਂ ਦੇ, ਹਿਕਮਤ ਆਪਣੀ ਨਾ ਮੱਕਾ ਫੇਰ ਦਿੱਤਾ, ਪੰਜਾ ਲਾ ਕੇ ਤੁਸੀਂ ਖਿਲਾਰ ਦਿੱਤਾ।
ਪੱਥਰ ਜਦੋਂ ਕੰਧਾਰੀ ਨੇ ਗੇਰ ਦਿੱਤਾ, ਨਾਨਕ ਦਰਸ਼ਨ ਤੇਰਾ ਮਨ ਪੱਥਰਾਂ ਨੂੰ ਤਾਰੇ। ਭੈਣ ਨਾਨਕੀ ਦੇ ਵੀਰ ਤੇਰੇ ਰੰਗ ਨੇ ਨਿਆਰੇ। ਸਤਨਾਮ ਸ੍ਰੀ ਗੁਰੂ ਵਾਲਮੀਕ ਮਹਾਰਾਜ ਜੀਓ। ਆਦਿ ਗੁਰੂ ਸਭ ਜਗਤ ਕੈ ਵਾਲਮੀਕ ਮਹਾਰਾਜ, ਸਭ ਸਿਰ ਸਾਈ ਏਕ ਹੈ ਗੁਰੂ ਗਰੀਬ ਨਵਾਜ। ਕਟੇ ਕੋਟ ਚੁਰਾਸੀਆਂ ਪ੍ਰਭੂ ਵਾਲਮੀਕ ਦਾ ਨਾਮ, ਗਿਆਨਨਾਥ ਗੁਰੂ ਮਾਨਿਓ ਉੱਪਰ ਵਾਲੇ ਰਾਮ। ਦੋਹਰਾ। ਵਾਲਮੀਕ ਨਿਰੰਕਾਰ ਕੋ ਜੋ ਸਿਮਰੇ ਤਰ ਜਾਵੇ, ਗੁਰਦਰ ਸੇਵਾ ਜੋ ਕਰੇ ਮਨ ਚਿੰਦੜੇ ਫਲ ਪਾਏ। ਵਾਲਮੀਕ ਕੋ ਪੂਜਿਆ ਰਘੁਪਤ ਰਾਜੇ ਰਾਮ, ਗਾਵੇ ਗੁਰੂ ਦੀ ਕੀਰਤੀ ਰੋਸ ਬਾਤੀ ਸ਼ਾਮ। ਧੰਨ ਧੰਨ ਕਹੇ ਮਰਾਰ ਜੀ ਪਾਣ ਲਗੇ ਜਦ ਭੋਗ, ਦੁਖ ਉਤਰੇ ਸੰਸੇ ਗਏ ਦੂਰ ਪਏ ਸਭ ਸੋਗ। ਪਾਂਡੋ ਕੀਤੀ ਨਮਸਕਾਰ ਚਰਨ ਕਮਲ ਸਿਰ ਲਾਏ, ਜੈ ਜੈ ਕਰੇ ਦਰੂਪਤਾ ਹਮ ਕਰ ਹਰ ਹਰ ਆਈ। ਬ੍ਰਹਮਾ ਵਿਸ਼ਨੂੰ ਮਹਾਦੇਵ ਉਸਤਤ ਕਰੀ ਮਹਾਨ, ਗਿਲ ਆਸਾ ਪੂਰਨ ਕਰੀ ਪ੍ਰਭੂ ਵਾਲਮੀਕ ਭਗਵਾਨ। ਗਿਲ ਆਸਾ ਪੂਰਨ ਕਰੀ ਪ੍ਰਭੂ ਵਾਲਮੀਕ ਭਗਵਾਨ। ਸਤਨਾਮ ਸ੍ਰੀ ਗੁਰੂ ਵਾਲਮੀਕ ਮਹਾਰਾਜ ਜੀਓ। ਆਦਿ ਗੁਰੂ ਸਾਹਿਬ ਜਗਤ ਕਾ ਵਾਲਮੀਕ ਮਹਾਰਾਜ, ਸਭ ਸਿਰ ਸਾਈ ਏਕੈ ਗੁਰੂ ਗਰੀਬ ਨਵਾਜ। ਸ਼ਲੋਕ। ਲੋਭ ਤਮਾ ਵਿੱਚ ਆਨ ਕੇ ਜੀਵ ਕਰਿੰਦੇ ਪਾਪ, ਇਸ ਰੀਤੀ ਹੋਵਤ ਨਾਹੀ ਪਰਮੇਸ਼ਰ ਕਾ ਜਾਪ। ਕਾਮ ਕ੍ਰੋਧ ਲੋਭ ਮੋਹ ਹੰਕਾਰ ਭਗਤ ਜਨਾਂ ਦੇ ਵੈਰੀ, ਜੁਣ ਦਿੰਦੇ ਨੀ ਨਾਲ ਹਰੀ ਦੇ ਪ੍ਰੇਮ ਪ੍ਰੀਤੀ ਗਹਿਰੀ। ਅੰਮ੍ਰਿਤ ਬਾਣੀ ਸੋਈ ਹੋਵਤ ਜੋ ਕਰਤੇ ਕੀ ਸ਼ੈਰੀ, ਜਿਸ ਮਨਵਾ ਦੇ ਪੰਜ ਪਖਾਦੀ ਨਾਮ ਨੂੰ ਜਪ ਹੋਏ। ਇੱਕ ਸੁਣਦਾ ਇੱਕ ਚੁਗਲੀ ਕਰਦਾ ਹਨ ਪਰਾਧੀ ਦੋਏ। ਗਿਲ ਦਾਸਾ ਸਚੜੇ ਕੋ ਮਿਲਦੀ ਉੱਡ ਉੱਡ ਕੇ ਸਚਿਆਈ, ਬੁਰਿਆਂ ਦਾ ਲੜ ਛੱਡਦੀ ਨਾਹੀ ਦੁਸ਼ਟ ਦਮਨ ਬਰਿਆਈ। ਬੁਰਿਆਂ ਦਾ ਲੜ ਛੱਡਦੀ ਨਾਹੀ ਦੁਸ਼ਟ ਦਮਨ ਬਰਿਆਈ।